ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸੰਦੇਸ਼ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਵੀ ਕਰ ਰਿਹਾ ਕਿਉਂਕਿ ਪਾਈ ਸੰਦੀਪ ਸਿੰਘ ਸਣੀ ਜਿਸ ਨੇ ਬਹੁਤ ਵੱਡੀ ਕੁਰਬਾਨੀ ਬਾਹਰ ਹੁੰਦਿਆਂ ਵੀ ਕੀਤੀ ਔਰ ਜੇਲ੍ਹ ਵਿੱਚ ਜਾ ਕੇ ਵੀ ਉਹਨੇ ਵੱਡੀ ਕੁਰਬਾਨੀ ਕੀਤੀ ਆ ਔਰ ਉਸ ਕੁਰਬਾਨੀ ਦੇ ਨਾਲ ਸੈਂਕੜੇ ਮਾਮਾ ਭੈਣਾਂ ਔਰ ਸਹਹਗਣਾ ਜਿਨ੍ਹਾਂ ਦੇ ਭੈਣ ਭਰਾ ਪਤੀ ਪੁੱਤ ਝੂਠੇ ਮੁਕਾਬਲਿਆਂ ਦੇ ਵਿੱਚ ਇਸ ਬੰਦੇ ਨੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਮਾਰੇ ਅਸੀਂ ਸਮਝਦੇ ਆ ਕਿ ਅੱਜ ਉਹਨਾਂ ਸਾਰੀਆਂ ਭੈਣਾਂ ਉਹਨਾਂ ਮਾਵਾਂ ਉਹਨਾਂ ਪਤਨੀਆਂ ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਈ ਹੈ। ਔਰ ਸਮੁੱਚਾ ਜਿਹੜਾ ਪੰਥ ਆ ਸਾਡੀ ਜਿਹੜੀ ਕੌਮ ਆ ਉਹ ਹਮੇਸ਼ਾ ਇਹੋ ਜੇ ਜੋਧਿਆਂ ਦੇ ਉੱਤੇ ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ ਪੰਥ ਦਾ ਦਰਦ ਕੋਟ-ਕੋਟ ਕੇ ਭਰਿਆ ਹੁੰਦਾ ਹੈ ਸ਼ੁਰੂ ਤੋਂ ਲੈ ਕੇ ਅੱਜ ਤੱਕ ਮਾਨ ਸਨਮਾਨ ਕਰਦੀ ਆਈ ਹੈ ਔਰ ਅਸੀਂ ਸਾਰੀ ਸਿੱਖ ਕੌਮ ਵੱਲੋਂ ਭਾਈ ਸੰਦੀਪ ਸਿੰਘ ਸਣੀ ਨੂੰ ਵਦਾਈ ਦਿਨੇ ਕਿ ਉਹ ਕੌਮ ਦਾ ਜਿੰਦਾ ਸ਼ਹੀਦ ਹੈ ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਆ ਅੱਜ ਉਹਦੇ ਨਾਲ ਖੜੀ ਐ ਔਰ ਅਸੀਂ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਥੇਦਾਰ ਹੋਣ ਦੇ ਨਾਤੇ ਸਾਰੀ ਕੌਮ ਨੂੰ ਮੈਂ ਅਪੀਲ ਕਰਦਾ ਵਾਂ ਕਿ ਸਾਡੇ ਵਿਚਾਰਕ મતਭੇਦ ਜਥੇਬੰਦੀਆਂ ਦੇ ਪਾਰਟੀਆਂ ਦੇ ਵੱਖੋ-ਵੱਖਰੇ ਹੋ ਸਕਦੇ ਨੇ ਜਿੱਥੇ ਕੌਮ ਦੀ ਗੱਲ ਆਵੇ ਜਿੱਥੇ ਪੰਥ ਦੀ ਗੱਲ ਆਵੇ ਜਿੱਥੇ ਕੁਰਬਾਨੀ ਦੀ ਗੱਲ ਆਵੇ ਉਥੇ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਆਵਾਜ਼ ਬਣ ਕੇ ਅੱਜ ਭਾਈ ਸੰਦੀਪ ਸਿੰਘ ਸੰਨੀ ਦੇ ਪਿੱਛੇ ਸਾਨੂੰ ਚਟਾਨ ਵਾਂਗੂ ਕੌਮ ਦੇ ਨਾਲ ਖੜਨਾ ਚਾਹੀਦਾ ਹੈ ਕਿਉਂਕਿ ਉਹਨੇ ਕੁਰਬਾਨੀ ਕੌਮ ਦੇ ਖਾਤਰ ਕੀਤੀ ਪੰਥ ਦੇ ਖਾਤਰ ਕੀਤੀ ਤੇ ਸਾਨੂੰ ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਦੂਸਰਾ ਭਾਈ ਸੰਦੀਪ ਸਿੰਘ ਸਣੀ ਦੇ ਉੱਤੇ ਜੋ ਤਸ਼ੱਦਦ, ਅਨਮੁਖੀ ਤਸ਼ੱਦਦ 3 ਡਿਗਰੀ ਟੌਰਚਰ ਜੋ ਹੋਇਆ ਵਾ ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆਂ। ਔਰ ਅਸੀਂ ਉੱਚ ਏਜੰਸੀ ਤੋਂ ਇਸ ਸਭ ਕਾਹੇ ਦੀ ਜਾਂਚ ਦੀ ਮੰਗ ਵੀ ਕਰਦੇ ਆਂ ਔਰ ਨਾਲ ਦੀ ਨਾਲ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਪੰਜਾਬ ਦੀ ਸਰਕਾਰ ਨੂੰ ਸੀਐਮ ਭਗਵੰਤ ਮਾਨ ਨੂੰ ਅਸੀਂ ਇੱਕ ਚੇਤਾਮਨੀ ਦੇ ਰੂਪ ਦੇ ਵਿੱਚ ਵੀ ਕਹਿਣਾ ਚਾਹੁੰਦੇ ਆਂ ਕਿ ਅਗਰ ਭਾਈ ਸੰਦੀਪ ਸਿੰਘ ਸਣੀ ਦੀ ਜਾਂਚ ਨਾ ਹੋਈ ਜਾਂ ਉਹਦੇ ਤੇ ਤਸ਼ੱਦਦ ਨਾ ਬੰਦ ਕੀਤਾ ਤੇ ਸਿੱਖ ਕੌਮ ਖਾਲਸਾ ਪੰਥ ਜਿਹੜਾ ਹੈ ਉਹ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਸਟੈਂਡ ਉਹ ਲੈਣ ਵਾਸਤੇ ਮਜਬੂਰ ਹੋਊਗਾ ਸੋ ਅਸੀਂ ਸਾਰੇ ਅੱਜ ਇਹ ਫਕਰ ਮਹਿਸੂਸ ਕਰਦੇ ਆ ਕਿ ਜਿਹੜੇ ਜਿਹੜੇ ਵੀ ਧੜਵੀ ਚੜ ਕੇ ਆਏ ਜਿਵੇਂ ਸਰਹੰਦ ਦੇ ਵਿੱਚ ਸੂਬੇ ਸਰਹੰਦ ਨੇ ਗੁਰੂ ਸਾਹਿਬ ਦੇ ਸਹਿਜਾਦਿਆਂ ਦੇ ਉੱਤੇ ਅਨਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਉਹਨੂੰ ਸਜਾ ਦਿੱਤੀ ਜੋ ਇੱਕ ਪੰਥ ਦੇ ਵਿੱਚ ਉਹ ਇਤਿਹਾਸ ਮੀਲ ਪੱਥਰ ਬਣ ਕੇ ਅੱਜ ਵੀ ਜਿਉਂ ਦੀ ਤਿਉਂ ਖੜਾ ਹੈ ਇੱਥੇ ਪਹਿਲਾ ਸੁਦੇਰ ਸੂਰੀ ਵਰਗੇ ਜਿਹੜੇ ਸਿੱਖ ਕੌਮ ਦੇ ਵਿਰੁੱਧ ਧੀਆ ਭੈਣਾਂ ਦੇ ਵਿਰੁੱਧ ਜਿਹੜੇ ਜ਼ਹਿਰ ਉਗਲਦੇ ਸੀ ਸੋ ਉਹਨਾਂ ਨੂੰ ਵੀ ਜਿਹੜਾ ਉਹਦਾ ਬਦਲਾ ਲਿਆ ਔਰ ਮਰਦਾਂ ਵਾਲਾ ਕੰਮ ਕੀਤਾ ਅਸੀਂ ਇਹਨਾਂ ਨੂੰ ਸੂਰਮੇ ਕਵਾਂਗੇ ਇਹਨਾਂ ਨੂੰ ਜੋਧੇ ਕਵਾਂਗੇ ਔਰ ਸਮੁੱਚਾ ਪੰਥ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜਾ ਔਰ ਹਰ ਲੜਾਈ ਜਿਹੜੀ ਭਾਵੇਂ ਉਹ ਕਾਨੂੰਨੀ ਹੋਵੇ ਭਾਵੇਂ ਸੰਘਰਸ਼ੀ ਹੋਵੇ ਹੋਵੇ ਅਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਅਸੀਂ ਲੜਾਈ ਜਿਹੜੀ ਉਹ ਲੜਾਂਗੇ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਅਸੀਂ ਇਸ ਕਰਕੇ ਅੱਜ ਇੱਥੇ ਕੀਤੀ ਸਿੰਘ ਸਾਹਿਬ ਇਹ ਭਾਈ ਸਾਹਿਬ ਇੱਕ ਗੱਲ ਦੱਸੋ ਭਈ ਭਾਈ ਸੰਦੀਪ ਸਿੰਘ ਨੂੰ ਕੋਈ ਸਨਮਾਨ ਦਿੱਤਾ ਜਾਏਗਾ ਇਸ ਤੁਰਬਾਨੀ ਦੇ ਮੱਦੇ ਹਾ ਜਿਸ ਦਾ ਤੁਸੀਂ ਦਿੱਤਾ ਸ਼ਹੀਦ ਸ਼ਬਦ ਆਉਣਾ ਵਾਸਤੇ ਕੀ ਭਵਿਕ ਵਿੱਚ ਕੋਈ ਸਰਬੱਤ ਖਾਲਸਾ ਟੀਮ ਵੱਲੋਂ ਹੈ ਉਹ ਜਿਹੜਾ ਪ੍ਰੋਗਰਾਮ ਅਸੀਂ ਇਸ ਗੱਲ ਤੇ ਵਿਚਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਬੰਦਰ ਸਿੰਘ ਬਹਾਦਰ ਜਿਹੜਾ ਅਵਾਰਡ ਆ ਉਹਦੇ ਨਾਲ ਸਨਮਾਨਿਤ ਕਰਾਂਗੇ ਪਹਿਸਲੇ ਪਹਿਲਾਂ ਮਾਚ ਕੱਢਣਾ ਸੀ ਆਪਾਂ ਉਹਦੀ ਤਰੀਕ ਵੀ ਬਦਲੀ ਸੀ ਥੋੜਾ ਜਿਹਾ ਉਹਦੇ ਬਾਰੇ ਕੋਈ ਰਸਤਾ ਹਾਂ ਦੂਸਰੀ ਗੱਲ ਇਹ ਵੀ ਹੈ ਕਿ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਅਸੀਂ ਪੈਦਲ ਮਾਰਚ ਦਾ ਐਲਾਨ ਕੀਤਾ ਸੀ ਅਸੀਂ ਉਹਦੇ ਤੇ ਅੱਜ ਵੀ ਕੈਮ ਅਸੀਂ ਥੋੜਾ ਜਿਹਾ ਅੱਗੇ ਇਸ ਕਰਕੇ ਕੀਤਾ ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀ ਪਾਣੀ ਆ ਗਿਆ ਸੀ ਸੰਗਤਾਂ ਵੱਲੋਂ ਵੀ ਅਪੀਲ ਆਈ ਸੀ ਕਿ ਇਸ ਨੂੰ ਅੱਗੇ ਕੀਤਾ ਜਾਵੇ ਸੋ ਉਹ ਮਾਰਚ ਜਿਉਂ ਦਾ ਤਿਉਂ ਨਿਕਲੂਗਾ ਪਰ ਉਹਦੇ ਜਿਹੜੀ ਤਰੀਕ ਆ ਉਹ 10 ਨਵੰਬਰ ਹੋ ਗਈ 10 ਨਵੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਉਹਦੀ ਸ਼ੁਰੂਆਤ ਕੀਤੀ ਹਾਂਜੀ ਭਾਈੋ ਜੀ ਤੁਸੀਂ ਤਾਂ ਲੰਬਾ ਸਮਾਂ ਮੈਕੀਕਾ ਲਿਖਿਆ ਹਟਾਇਆ ਇਸ ਤਰ੍ਹਾਂ ਭਾਈ ਸੰਦੀਪ ਸਿੰਘ ਮਾਮਲਾ ਚੱਲ ਰਿਹਾ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਲੰਬਾ ਸਮਾਂ ਤੋਂ ਇਹ ਸੰਘਰਸ਼ ਦੇਖਿਆ ਤੁਹਾਨੂੰ ਕੀ ਲੱਗਦਾ ਹੈ ਦੇਖੋ ਬੇਨਤੀ ਹੈ ਕਿ ਹਰ ਗੱਲ ਦਾ ਨਾ ਕੁਰਬਾਨੀ ਤੇ ਉਹ ਕੁਰਬਾਨੀ ਕਿਸ ਕਾਰਨ ਤੇ ਆ ਤੇ ਕਿਉਂ ਹੋਈ ਆ ਇਹ ਇਹ ਮਹੱਤਵਪੂਰਨ ਗੱਲ ਹੁੰਦੀ ਆ ਦੁਨੀਆ ਆਉਂਦੀ ਆ ਦੁਨੀਆ ਜਾਣਦੀ ਓ ਕਲਗ ਚੀਜ਼ ਐ ਸਵਾਲ ਐ ਕਿ ਜਿਸ ਬੰਦੇ ਨੇ ਖੁਦ ਜਿਹਦੇ ਉੱਤੇ 100 ਬੰਦੇ ਦੇ ਕਤਲ ਦਾ ਕੇਸ ਅਦਾਲਤ 'ਚ ਚੱਲ ਚੁੱਕਾ ਇਹ ਵੱਖਰੀ ਗੱਲ ਐ ਕਿ ਪੁਲਿਸ ਦੇ ਦਬਾਅ ਕਰਕੇ ਜਾਂ ਮਜਬੂਰੀਆਂ ਕਰਕੇ ਜਾਂ ਗਵਾਹੀਆਂ ਜਿਹੜੀਆਂ ਅਸੀਂ ਉਹ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਨੇ ਉਹਨਾਂ ਵਿੱਚੋਂ 100 ਦੇ ਲਗਭਗ ਉਹਦੇ ਵਿੱਚ ਉਹ ਬਰੀ ਹੋਇਆ ਪਰ ਇੱਕ ਗੱਲ ਹੈ ਕਿ ਉਹਨਾਂ ਲੋਕਾਂ ਨੇ ਉਹਦੇ ਵਿਰੁੱਧ ਕੇਸ ਪਾਏ ਸੀ ਕੁਝ ਵਿੱਚ ਉਸ ਨੂੰ ਸਜ਼ਾ ਹੋਈ ਹੈ ਉਮਰ ਕੈਦ ਵੀ ਹੋਈ ਹੈ 10-10 ਸਾਲ ਦੀ ਵੀ ਸਜ਼ਾ ਹੋਈ ਹੈ ਤੇ ਅਜੇ ਉਹਦੇ ਦੇ ਕਈ ਕੇਸ ਹੋਰ ਚੱਲ ਵੀ ਰਹੇ ਸੀ ਹਾਂਜੀ ਪਰ ਉਹ ਇਸ ਤੋਂ ਪਹਿਲਾਂ ਹੀ ਆਪਣੇ ਜਿਹੜੇ ਜ਼ੁਲਮ ਸੀ ਉਹਨਾਂ ਨੂੰ ਮਤਲਬ ਕਿ ਉਹ ਭੁਗਦਾ ਹੋਇਆ ਇਸ ਸੰਸਾਰ ਤੋਂ ਚਲੇ ਗਿਆ ਸੋ ਉਹਦੇ ਪਾਪਾਂ ਕਰਕੇ ਤੇ ਸਣੀ ਦੀ ਉਸ ਪਾਪਾ ਨੂੰ ਸੋਧਾ ਲਾਉਣ ਦੀ ਜਿਹੜੀ ਗੱਲ ਹੈ ਨਾ ਇਸ ਕਾਰਨ ਬੜੀ ਵੱਡੀ ਮਹੱਤਵਪੂਰਨ ਗੱਲ ਹੈ ਸਵਾਲ ਇਹ ਨਹੀਂ ਹੈਗਾ ਕਿ ਸੂਬਾ ਸਰਹੰਦ ਇੱਥੇ ਕਈ ਹੈਗੇ ਸਨ ਹੋਰ ਵੀ ਹੈਗੇ ਸਨ ਪਰ ਉਹ ਸਹਿਬਜ਼ਾਦਿਆਂ ਦੀ ਵੱਡੀ ਕੁਰਬਾਨੀ ਇਹਦੇ ਤੋਂ ਵੱਡੇ ਜ਼ੁਲਮ ਤੇ ਫਿਰ ਇਹ ਦਾਵਾ ਕਰਨਾ ਕਿ ਮੈਂ ਤੁਸੀਂ ਲੋਕ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਇਹ ਸੂਬਾ ਸਰਹੰਦ ਨੂੰ ਯਾਦ ਰੱਖੋਗੇ ਕਈ ਘਟਨਾਵਾਂ ਇਤਿਹਾਸ ਵਿੱਚ ਯਾਦ ਰਹਿੰਦੀਆਂ ਨੇ ਇਹ ਘਟਨਾ ਯਾਦ ਉਹਨਾਂ ਨੂੰ ਮਿਰੇ ਹੋਊਗੀ ਜਿਹੜੇ ਜ਼ੁਲਮ ਕਰਦੇ ਆ ਅੱਛਾ ਇੱਕ ਮੈਂ ਗੱਲ ਪੁੱਛਣੀ ਚਾਹਣਾ ਥੋੜੀ ਕੌੜੀ ਹੈ ਲੇਕਿਨ ਹਾਂ ਬੋਲੋ ਗੱਲ ਤਾਂ ਹੋਣੀ ਚਾਹੀਦੀ ਆ 30 ਸਾਲ ਹੋ ਗਏ ਸਿੱਖ ਸੰਘਰਸ਼ ਨੂੰ ਕੱਟੇ ਹੁਣ ਅਜੇ ਤੱਕ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾ ਨਹੀਂ ਪੂਰੀ ਤਰ੍ਹਾਂ ਨਹੀਂ ਦਿਵਾ ਸਕੀ ਉਹਦਾ ਕਾਰਨ ਇਹ ਹੈ ਜੀ ਕਿ ਜਿਹੜੀ ਇਹ ਸਜ਼ਾ ਹੁੰਦੀ ਹੈ ਨਾ ਇਹ ਰਾਸੀ ਤੌਰ ਤੇ ਦਿੱਤੀ ਜਾ ਸਕਦੀ ਸੀ ਰਾਸੀ ਤੌਰ ਤੇ ਜਿਹੜੀ ਵੈਸੇ ਸਜ਼ਾ ਹੁੰਦੀ ਹੈ ਉਹ ਤਾਂ ਜਿੰਦੇ ਸੁੱਖ ਇਹਨੇ ਦਿੱਤੀ ਹੈ ਬੀਨ ਸਿੰਘ ਸੁਤਵੰਦ ਸਿੰਘ ਕੇਰ ਸਿੰਘ ਅਰਾ ਨੇ ਦਿੱਤੀ ਹੈ ਹਵਾਰਾ ਸਾਹਿਬ ਰਾਜੋਣਾ ਸਾਹਿਬ ਦਲਾਵਰ ਸਿੰਘ ਉਹਨਾਂ ਨੇ ਦਿੱਤੀ ਹੈ ਬੜਾ ਕੁਝ ਹੋਇਆ ਆਪਣੇ ਸੁਖੀ ਕੁੱਕੀ ਅਰਾ ਨੇ ਦਿੱਤੀ ਹੈ ਹੋਰ ਵੀ ਬੜਾ ਕੁਝ ਪੰਥ ਵਿੱਚ ਜਿਹੜੇ ਜਿੰਨਾ ਜੁੜ ਪਾਪ ਕੀਤੇ ਉਹਨਾਂ ਨੂੰ ਸਜ਼ਾ ਮਿਲੀਆਂ ਨੇ पर ਜਿਹੜੀ ਸਮੁੱਚਕ ਤੌਰ ਤੇ ਹੁੰਦੀ ਹੈ ਹੁੰਦੀ ਹੈ ਸਤਾ ਵੱਲੋਂ ਸਤਾ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਟਿਕੜਮ ਬਾਜੀ ਖੇਡ ਕੇ ਕਦੇ ਬਰਨਾਵਾ ਕਦੇ ਬਾਦਲ ਕਦੇ ਵਿਅੰਤ ਤੇ ਕਦੇ ਪਟਿਆਲੇ ਵਾਲਾ ਉਹ ਰਾਜਾ ਜਿਹੜਾ ਬੜੇ ਲੰਮੇ ਸਦੀਆਂ ਤੋਂ ਪਰਖਿਆ ਹੋਇਆ ਸੀ ਸਰਕਾਰਾਂ ਵੱਲੋਂ ਉਹਨਾਂ ਨੂੰ ਸਤਾ ਦੇ ਉੱਤੇ ਕਾਬਜ਼ ਕੀਤਾ ਜਾਂਦਾ ਰਿਹਾ ਪੰਥ ਨੇ ਇਸ ਤੋਂ ਪਾਸੇ ਰੱਖਿਆ ਹਮੇਸ਼ਾ ਜੇ ਪੰਥ ਸਤਾ ਸਤਾ ਤੇ ਆਉਂਗਾ ਤੇ ਪੰਥਿਆਂ ਦੀ ਜ਼ਰੂਰ ਨਿਰਪੱਖ ਕਿ ਸੁਪਰੀਮ ਕੋਰਟ ਦੇ ਮੌਜੂਦਾ ਸਾਬਕਾ ਜਾਂ ਹਾਈ ਕੋਰਟ ਦੇ ਮੌਜੂਦਾ ਅਜਾਇਬ ਦੇ ਕੋਲੋਂ ਇਹਦੀ ਜਾਂਚ ਕਰਵਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਤਾਰਦਾ ਹੁਣ ਵੀ ਜੇ ਕਿਤੇ ਪ੍ਰਮਾਤਮਾ ਮੌਕਾ ਦੇਵੇ ਇਹ ਸਾਰਾ ਕੋਈ ਸਜ਼ਾ ਕਿਸੇ ਨੂੰ ਮਿਲੇ ਨਾ ਮਿਲੇ ਉਹ ਚਲੇ ਗਏ ਬਹੁਤ ਸਾਰੀ ਦੁਨੀਆ ਤੋਂ ਕਈ ਚਲੇ ਜਾਣਗੇ ਪਰ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਨਤਾਰਿਆ ਜਾਏਗਾ ਇੱਕ ਇੱਕ ਹੋਰ ਵੀ ਗੱਲ ਹੈ ਕਿ ਅਸੀਂ ਜਿਹੜੇ ਗਰੰਥੀ ਸਿੰਘਾਂ ਨੇ ਸੂਬਾ ਸਿੰਘ ਦੀ ਅਰਦਾਸ ਕਰਨ ਤੋਂ ਇਨਕਾਰ ਕੀਤਾ ਅਸੀਂ ਉਹਨਾਂ ਨੂੰ ਵੀ ਸਨਮਾਨ ਕਰਾਂਗੇ ਔਰ ਅਥੇ ਜਿੰਨੇ ਵੀ ਗਰੰਥੀ ਸਿੰਘ ਨੇ ਜਿੰਨੇ ਵੀ ਰਾਗੀ ਸਿੰਘ ਨੇ ਜਿਨ੍ਹਾਂ ਕਥਾਵਾਚ ਕਥਾੜੇ ਸਿੰਘ ਨੇ ਪੰਥ ਦੇ ਅਸੀਂ ਉਹਨਾਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੀ ਅੰਤਮਰਦਾਸ ਉਹਦਾ ਉਹਦੇ ਪਾਠ ਕਿਸੇ ਵੀ ਕਿਸਮ ਦੀ કે ਕੋਈ ਵੀ ਧਾਰਮਿਕ ਕਿਰਿਆ ਦੇ ਵਿੱਚ ਕੋਈ ਵੀ ਜਿਹੜਾ ਗ੍ਰੰਥੀ ਜਾਂ ਰਾਗੀ ਜਾਂ ਕਥਾਵਾਚਕ ਭਾਵੇਂ ਉਹਦਾ ਰਿਸ਼ਤੇਦਾਰ ਹੋਵੇ ਭਾਵੇਂ ਕੋਈ ਹੋਵੇ ਉਹ ਉੱਥੇ ਨਜ਼ਰ ਨਹੀਂ ਆਉਣਾ ਚਾਹੀਦਾ ਜਿਵੇਂ ਕੇ ਪੀਐਸ ਸਵਾਰ ਨੂੰ ਸੇ ਘੋਟਣਾ ਇਹਨਾਂ ਦੇ ਮੌਕੇ ਪੰਥ ਨੇ ਬੜੇ ਵੱਡੀ ਇੱਕ ਜਰਨਲ ਤਿਆਲ ਜਰਨਲ ਤਿਆਲ ਬੜਾ ਵੱਡਾ ਰੋਸ ਪ੍ਰਗਟ ਕੀਤਾ ਸੀ ਕਿ ਤੁਸੀਂ ਸਾਡੀ ਕੌਮ ਦਾ ਸਤਿਆਨਾਸ਼ ਕੀਤਾ ਹੈ ਤੁਹਾਡੇ ਵਾਸਤੇ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ ਇਸ ਕਰਕੇ ਇਹ ਸੂਬਾ ਸਰਹੰਦ ਸੀਗਾ ਬਣਿਆ ਆਪਣੇ ਆਪ ਨੂੰ ਕਹਿੰਦਾ ਸੀ ਔਰ ਸੂਬੇ ਸਰਹੰਦ ਦੇ ਵਿਰੁੱਧ ਅੱਜ ਤੱਕ ਜਿਹੜੀ ਸਾਡੀ ਕੌਮ ਆ ਉਹ ਖੜੀ ਨਜ਼ਰ ਆਉਂਦੀ ਹੈ ਉੱਥੇ ਮੇਲੇ ਲੱਗਦੇ ਆ ਤਾਂ ਅਸੀਂ ਭਾਰਿਆਂ ਨੂੰ ਕਹਾਂਗੇ ਕਿ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਔਰ ਜਿਹੜਾ ਵੀ ਕਰੇਗਾ ਉਹਨੂੰ ਪੰਥਕ ਰਵੈਤਾਂ ਦੇ ਨਾਲ ਅਸੀਂ ਉਹਨੂੰ ਸੇਵਾ ਵੀ ਲਾਵਾਂਗੇ ਠੀਕ ਹੈ ਠੀਕ ਹੈ ਜੀ